ਸ਼ਹੀਦਾਂ ਤੋਂ ਵੱਡਾ ਕੋਈ ਨਹੀਂ। ਸ਼ਹੀਦਾਂ ਦੇ ਅੱਗੇ ਤਾਂ ਰੱਬ ਵੀ ਹੱਥ ਜੋੜਦਾ ਹੈ ਕਿ ਮਹਾਰਾਜ, ਤੁਹਾਡੇ ਤੋਂ ਵੱਡਾ ਕੋਈ ਨਹੀਂ ਹੈਗਾ। ਇੱਕ ਵਾਰ ਦੀ ਗੱਲ ਹੈ, ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਬੈਠੇ ਹੋਏ ਸੀਗੇ ਤੇ ਭਾਈ ਪਰਮ ਸਿੰਘ ਨੇ ਸਵਾਲ ਕਰ ਦਿੱਤਾ, ਮਹਾਰਾਜ, ਤੁਸੀਂ ਹਮੇਸ਼ਾ ਸ਼ਹੀਦਾਂ ਸਿੰਘਾਂ ਦੀਆਂ ਗੱਲਾਂ ਕਰਦੇ ਹੋ, ਇਹ ਕੌਣ ਹੁੰਦੇ ਨੇ? ਮਹਾਰਾਜ ਕਹਿੰਦੇ, ਕੋਈ ਨਾ, ਕੱਲ੍ਹ ਨੂੰ ਆਈਂ, ਕੱਲ੍ਹ ਨੂੰ ਦੱਸਾਂਗੇ। ਤੇ ਭਾਈ ਪਰਮ ਸਿੰਘ ਵਾਪਸ ਆਪਣੇ ਘਰ ਚਲ ਗਿਆ। ਉਹਦਾ ਪਿੰਡ ਨੇੜੇ ਹੀ ਸੀਗਾ। ਅੰਮ੍ਰਿਤ ਵੇਲੇ ਅਗਲੇ ਦਿਨ ਤਿਆਰ ਬਰ ਤਿਆਰ ਹੋ ਕੇ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਆਉਣ ਲੱਗਾ। ਰਸਤੇ ਦੇ ਵਿੱਚ ਉਹਨੂੰ ਇੱਕ ਭੁਜੰਗੀ ਸਿੰਘ ਟੱਕਰ ਗਿਆ ਤੇ ਉਹਨੂੰ ਕਹਿੰਦਾ, ਭੁਜੰਗੀ ਸਿੰਘਾ, ਕਿੱਧਰ ਜਾ ਰਿਹਾ? ਉਹ ਕਹਿੰਦਾ, ਮੈਂ ਸੁਣਿਆ ਗੁਰੂ ਗੋਬਿੰਦ ਸਿੰਘ ਜੀ ਆਏ ਨੇ, ਦਰਸ਼ਨ ਮੇਲੇ ਕਰਨ ਚੱਲਿਆ। ਤੇ ਉਹ ਕਹਿੰਦਾ, ਉਂਗਲ ਫੜ ਲੈ ਮੇਰੀ, ਮੈਂ ਵੀ ਉੱਧਰ ਹੀ ਚੱਲਿਆ। ਭੁਜੰਗੀ ਸਿੰਘ ਨੇ ਇਹਦੀ ਉਂਗਲ ਫੜ ਲਈ ਤੇ ਤੁਰਦੇ ਗਏ। ਅੱਧੇ ਕੁ ਰਸਤੇ ਪਹੁੰਚੇ, ਉਹ ਭੁਜੰਗੀ ਸਿੰਘ ਨੇ ਆਪਣਾ ਕੱਦ ਸਾਢੇ ਸੱਤ ਫੁੱਟ ਕਰ ਲਿਆ। ਸ਼ਹੀਦ ਸਿੰਘ ਸੀਗਾ। ਇਹ ਸਹਿਮ ਗਿਆ ਥੋੜ੍ਹਾ ਜਿਹਾ, ਕਿਉਂਕਿ ਉਂਗਲ ਫੜੀ ਹੋਈ ਸੀ, ਸਹਿਮਿਆ, ਤੁਰਦਾ ਗਿਆ। ਫਿਰ ਵੀ ਥੋੜ੍ਹਾ ਜਿਹਾ ਹੋਰ ਅੱਗੇ ਗਿਆ ਤੇ ਭੁਜੰਗੀ ਸਿੰਘ ਨੇ ਆਪਣਾ ਕੱਦ ਅਸਮਾਨ ਨੂੰ ਲਾ ਲਿਆ। ਸ਼ਹੀਦ ਸਿੰਘ ਸੀ, ਤਾਕਤਾਂ ਹੁੰਦੀਆਂ ਨੇ ਉਹਨਾਂ ਕੋਲ। ਤੇ ਇਹ ਉਂਗਲ ਛੁਡਾ ਕੇ ਥੱਲੇ ਡਿੱਗ ਪਿਆ। ਇਹ ਕਹਿੰਦਾ, ਕਿਹੜਾ ਭੂਤ ਹੈ ਤੂੰ? ਪਹਿਲਾਂ ਐਡਾ ਕੁ ਸੈਂ, ਹੁਣ ਅਸਮਾਨ ਨੂੰ ਲੱਗ ਗਿਆ ਆ। ਅੱਗੇ ਉਹ ਭੁਜੰਗੀ ਸਿੰਘ ਕਹਿੰਦਾ, ਕੱਲ੍ਹ ਦਾ ਮਹਾਰਾਜ ਨੂੰ ਪੁੱਛਦਾ ਫਿਰਦਾ ਸੈਂ ਸ਼ਹੀਦ ਸਿੰਘ ਕੌਣ ਹੁੰਦੇ ਨੇ, ਤੇ ਅੱਜ ਸ਼ਹੀਦ ਸਿੰਘ ਆਇਆ ਤੇ ਉਂਗਲੀ ਛੁਡਾਉਂਦਾ ਫਿਰਦਾ। ਕਹਿੰਦਾ, ਮੈਂ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸ਼ਹੀਦ ਸਿੰਘ ਹੀ ਹਾਂ। ਤੇ ਅੱਗੇ ਭਾਈ ਪਰਮ ਸਿੰਘ ਨੇ ਸਵਾਲ ਕਰ ਦਿੱਤਾ, ਕਹਿੰਦੇ ਕਿ ਉਦਣ ਕਿੱਥੇ ਸੋ ਜਿੱਦਣ ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ 'ਚ ਸ਼ਹੀਦੀ ਹੋ ਰਹੀ ਸੀ? ਤੇ ਅੱਗੇ ਉਹ ਰੋਹ ਦੇ ਵਿੱਚ ਆ ਕੇ ਗਰਜ ਕੇ ਸ਼ਹੀਦ ਸਿੰਘ ਬੋਲਿਆ, ਕਹਿੰਦਾ, ਮਾਨਵ ਮਹਾਰਾਜ ਦਾ ਸਾਨੂੰ ਹੁਕਮ ਨਹੀਂ ਸੀ, ਨਹੀਂ ਤਾਂ ਕਹਿੰਦਾ ਇਹ ਧਰਤੀ ਤਾਂਹ ਤੇ ਅਸਮਾਨ ਠਾਂ ਕਰ ਦਿੰਦੇ। ਕਹਿੰਦਾ, ਸਰਹੰਦ ਦੀ ਕਿਹੜੀ ਗੱਲ ਸੀ, ਪੂਰੀ ਧਰਤੀ ਤਬਾਹ ਕਰ ਦਿੰਦੇ ਜੇ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਮਾੜਾ ਜਿਹਾ ਇਸ਼ਾਰਾ ਕਰ ਦਿੰਦੇ। ਸ਼ਹੀਦ ਸਿੰਘਾਂ ਤੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ।